ਸਤਿ ਸ਼੍ਰੀ ਅਕਾਲ ਜੀ। ਇਹ ਵਾਲੇ ਸੂਟ ਨੇ ਜਿਹੜੇ ਕਿ ਜੀ ਬਰਬਰੀ ਦੀ ਸ਼ਰਟ ਰਹੇਗੀ ਤੇ ਮਸਲੀਨ ਦੀ ਹੀ ਇਹਨਾਂ ਨਾਲ ਬਾਟਮ ਰਹੇਗੀ ਜੀ, ਤੇ ਸੌਫਟ ਵਾਲੀ ਮਸਲੀਨ ਤੇ ਸੌਫਟ ਵਾਲੀ ਬਰਬਰੀ ਰਹੇਗੀ ਤੇ ਰੀਬਾ ਬ੍ਰਾਂਡ ਦੇ ਸੂਟ ਰਹਿਣਗੇ ਜੀ। ਤੇ ਪ੍ਰਾਈਸ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਹੈ ਜੀ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਹੋਣਗੇ। ਨੈਕਸਟ ਇਹ ਵਾਲੇ ਫੈਬਰਿਕ ਨੇ ਜਿਹੜੇ ਕਿ ਇਹ ਵੀ ਬਰਬਰੀ ਦੇ ਸੂਟ ਨੇ, ਟਾਈ ਡਾਈ ਦੇ ਵਿੱਚ ਨੇ। ਇਹਨਾਂ ਨਾਲ ਦੁਪੱਟਾ ਰਹੇਗਾ ਬਰਬਰੀ ਦਾ ਹੀ ਟਾਈ ਡਾਈ ਤੇ ਬਾਟਮ ਮਸਲੀਨ ਦੀ ਰਹੇਗੀ ਜੀ। ਤੇ ਇਹ ਵਾਲਾ ਸੂਟ ਹੈ ਜਿਹੜਾ ਕਿ ਮਸਲੀਨ ਤੇ ਰਹੇਗਾ ਤੇ ਮਸਲੀਨ ਦਾ ਹੀ ਜਿਹੜਾ ਇਹਨਾਂ ਨਾਲ ਦੁਪੱਟਾ ਰਹੇਗਾ, same as it is work ਹੈ। ਇਹ ਖਾਦੀ ਕਾਟਨ ਤੇ ਮਸਲੀਨ ਦੇ ਦੁਪੱਟੇ ਨਾਲ, ਤੇ ਇਹ ਵਾਲਾ ਕਾਟਨ ਦਾ ਸੂਟ ਰਹੇਗਾ ਜੀ ਮਸਲੀਨ ਦੇ ਦੁਪੱਟੇ ਨਾਲ, work same as it is। ਤੇ ਇਹ ਵਾਲੇ ਜਾਰਜਟ ਦੇ ਸੂਟ ਰਹਿਣਗੇ ਤੇ ਜਾਰਜਟ ਦਾ ਹੀ ਇਹਨਾਂ ਨਾਲ ਦੁਪੱਟਾ ਰਹੇਗਾ ਜੀ। ਪ੍ਰਾਈਸ ਸਾਰਿਆਂ ਦਾ ਨਾਲ ਮੈਂਸ਼ਨ ਹੈ ਤੇ ਫ੍ਰੀ ਸ਼ਿਪਿੰਗ ਰਹੇਗੀ। ਤੇ ਇਹ ਵਾਲੇ ਫੈਬਰਿਕ ਨੇ ਜਿਹੜੇ ਕਿ ਜੀ ਕਰੇਪ ਦੇ ਫੈਬਰਿਕ ਨੇ ਤੇ ਕਰੇਪ ਦੀ ਹੀ ਬਾਟਮ ਰਹੇਗੀ, ਪੋਜੀਸ਼ਨ ਪ੍ਰਿੰਟਿੰਗ ਰਹੇਗੀ, ਵਿਦ ਐਮਬ੍ਰੋਇਡਰੀ ਰਹੇਗੀ ਤੇ ਇਹਨਾਂ ਦਾ ਪਰ ਮੀਟਰ ਦੇ ਹਿਸਾਬ ਨਾਲ ਹੈ ਜਿਹੜਾ ਫੈਬਰਿਕ ਮਿਲੇਗਾ। ਸੋ ਨੈਕਸਟ ਇਹ ਵਾਲੇ ਵੀ ਫੈਬਰਿਕ ਨੇ ਜਿਹੜੇ ਜਾਰਜਟ ਦੇ ਨੇ, ਇਹ ਵੀ ਪਰ ਮੀਟਰ ਦੇ ਹਿਸਾਬ ਨਾਲ ਨੇ ਤੇ ਇਹ ਵੀ ਜਾਰਜਟ ਦੇ ਹੀ ਫੈਬਰਿਕ ਨੇ। ਤੁਸੀਂ ਇਹਨਾਂ ਦਾ ਪ੍ਰਾਈਸ ਹੈ ਜਿਹੜਾ WhatsApp ਤੇ ਇਹਨਾਂ ਦੀ ਡਿਟੇਲ ਹੈ WhatsApp ਤੇ ਪਤਾ ਕਰ ਸਕਦੇ ਹੋ, ਕਿਉਂਕਿ ਪ੍ਰਾਈਸ।